ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਖੇਡਾਂ ਦੇ ਇਸ ਮਹਾਕੁੰਭ ਵਿੱਚ ਪਹੁੰਚਣ ਤੇ ਅਸੀਂ ਆਪ ਸਭ ਦਾ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਜੀ।
ਇੱਕ ਮਿੰਟ। ਆਓ ਜੀ, ਇੱਧਰ ਆਓ ਸਾਹਮਣੇ।
ਨਾਲ ਦੀ ਨਾਲ
ਆਜੋ, ਆਜੋ, ਹੋ ਜਾਓ, ਹੋ ਜਾਓ।
ਸਾਡੇ ਸਤਿਕਾਰਯੋਗ ਡਾਕਟਰ ਬਲਜਿੰਦਰ ਸਿੰਘ ਜੀ ਢਿੱਲੋਂ, ਐਸਡੀਐਮ ਖੰਨਾ, ਸਰਦਾਰ ਕਰਮਜੀਤ ਸਿੰਘ ਜੀ ਤਹਿਸੀਲਦਾਰ ਖੰਨਾ, ਖੰਨੇ ਸ਼ਹਿਰ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਆਪ ਜੀ ਦੇ ਨਾਲ ਸਾਡੇ
ਥੋੜਾ ਭਾਈ ਪਿੱਛੇ।
ਤੇ ਬੇਨਤੀ ਕਰਦਾ ਕਿ ਅਗਲੇਰੀ ਕਾਰਵਾਈ ਲਈ ਆਪ ਜੀ ਮੇਰਾ ਸਾਥ ਦੇਣ।
ਹਾਂਜੀ, ਸਾਹਮਣੇ ਜੀ।
ਜਿਹਦੇ ਇਵਜ ਵਜੋਂ ਮੁੱਖ ਮੰਤਰੀ ਸਾਹਿਬ ਨੇ ਆਪਣਾ ਇੱਕ ਉਹਨਾਂ ਦਾ ਜੋ ਸੁਪਨਾ ਸੀ, ਉਹਨੂੰ ਪੂਰਾ ਕਰਦੇ ਹੋਏ ਪੰਜਾਬ ਦੇ ਅੰਦਰ ਇਹ ਤੀਜਾ ਸੀਜ਼ਨ ਹੈ, ਜਿਹਦੇ ਵਿੱਚ ਅੱਜ ਜੋ ਪ੍ਰੋਗਰਾਮ ਤੇ ਆਪਾਂ ਇਕੱਠੇ ਹੋਏ ਹਾਂ।
ਸਰਦਾਰ ਮਨਸਾ ਸਿੰਘ, 400 metres girls, Harnoor.
ਹਾਂਜੀ, ਹਾਂਜੀ। ਇੱਕ ਮਿੰਟ ਜੀ, ਆ ਹੋ ਜਾਏਗੀ, ਇੱਕ ਮਿੰਟ ਆਈ। ਹਾਂਜੀ, ਥੋੜਾ ਸਾ ਨਾਲ ਹੋ ਜਾਓ, ਇੱਕ ਸੈਕਿੰਡ। ਸਾਹਮਣੇ ਜੀ। ਇੱਕ ਮਿੰਟ ਪਿੱਛੇ ਆਇਓ ਭਾਈ ਥੋੜਾ।
ਜਾਵੇ ਜੀ।
ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਖੇਡਾਂ ਵਤਨ ਪੰਜਾਬ ਦੀਆਂ ਇਸ ਵਾਰ ਸੀਜ਼ਨ ਜੋ 3 ਹੈ ਉਹ ਚੱਲ ਰਿਹਾ ਹੈ। ਪਹਿਲਾਂ ਸੀਜ਼ਨ 1 ਹੋਇਆ ਸੀ, ਫਿਰ ਸੀਜ਼ਨ 2 ਹੋਇਆ ਸੀ, ਹੁਣ ਸੀਜ਼ਨ 3 ਚੱਲ ਰਿਹਾ, ਜਿਹਦੇ ਵਿੱਚ ਅੱਜ ਤੁਸੀਂ ਜੋ ਦੇਖ ਰਹੇ ਹੋ ਕਿ ਆਪਾਂ ਖੰਨਾ ਦੇ ਬੁਆਏਜ਼ ਕਾਲਜ ਦਾ ਜੋ ਗਰਾਊਂਡ ਆ ਸਮਰਾਲਾ ਰੋਡ ਦੇ ਉੱਤੇ, ਅੱਜ ਉੱਥੇ ਆਪਾਂ ਸਾਰੇ ਜਣੇ ਉਪਸਥਿਤ ਹੈ। ਔਰ ਉਰੇ ਅੱਜ ਬਲਾਕ ਲੈਵਲ ਦੀਆਂ ਜੋ ਖੇਡਾਂ ਦਾ ਪ੍ਰੋਗਰਾਮ ਚੱਲ ਰਿਹਾ, ਇਹ 3 ਦਿਨਾਂ ਪ੍ਰੋਗਰਾਮ ਹੈ, ਜਿਹਦੇ ਵਿੱਚ ਟੋਟਲ 6 ਤਰ੍ਹਾਂ ਦੀਆਂ ਜਿਹੜੀਆਂ ਖੇਲਾਂ ਨੇ ਉਹ ਕਰਵਾਈਆਂ ਜਾਣਗੀਆਂ। ਜਿਹੜੇ ਬੱਚੇ ਫਿਰ ਉਰੋਂ ਕਲੀਅਰ ਕਰਕੇ ਜਾਣਗੇ, ਉਹ ਉੱਪਰਲੇ ਜੋ ਉੱਪਰਲੇ ਕੰਪੀਟੀਸ਼ਨ ਆ ਉਹਨਾਂ 'ਚ ਪਹੁੰਚਣਗੇ। ਸੋ ਇਹ ਜਿਹੜਾ ਉਪਰਾਲਾ ਹੈ, ਇਹ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਬੱਚਿਆਂ ਨੂੰ ਇੱਕ ਚੰਗੀ ਸੇਧ ਦੇਣ ਲਈ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਔਰ ਇਹਦਾ ਸਾਰਾ ਸ਼੍ਰੇਅ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ ਇੱਕ ਸੋਚ ਸੀ ਕਿ ਉਸ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ, ਸ਼ਹੀਦ ਆਜ਼ਮ ਜੋ ਭਗਤ ਸਿੰਘ ਜੀ ਦੀ ਸੋਚ ਸੀ ਉਹਦੇ ਤੇ ਪਹਿਰਾ ਦਿੰਦੇ ਹੋਏ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਸੀ ਉਹਦੇ ਤੇ ਪਹਿਰਾ ਦਿੰਦੇ ਹੋਏ ਕਿ ਅਸੀਂ ਜਿੱਥੇ ਪੰਜਾਬ ਨੂੰ ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਉਹਦੇ ਨਾਲ ਨਾਲ ਆਪਣੇ ਸਪੋਰਟਸ ਦੇ ਵਿੱਚ ਵੀ ਇੰਨਾ ਜਾਣੀ ਕਿ ਵਧੀਆ ਬਣਾਉਣਾ ਹੈ ਕਿ ਉਰੇ ਹਰ ਤਰ੍ਹਾਂ ਦੀ ਪੰਜਾਬ ਦੇ ਅੰਦਰ ਜੋ ਸਾਡਾ ਰੰਗਲਾ ਪੰਜਾਬ ਦਾ ਸੁਪਨਾ ਹੈ, ਇਹ ਪੂਰਾ ਹੋ ਸਕੇ। ਸੋ ਉਹਦੇ ਤਹਿਤ ਮੈਂ ਇੱਕ ਵਾਰ ਤੋਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਪੰਜਾਬ ਸਰਕਾਰ ਦੇ ਸਾਰੇ ਸਪੋਰਟਸ ਡਿਪਾਰਟਮੈਂਟ ਦਾ, ਮੇਰੇ ਨਾਲ ਉਚੇਚੇ ਤੌਰ ਤੇ ਪਹੁੰਚੇ ਸਾਰੇ ਅਫਸਰ ਸਾਹਿਬਾਨਾਂ ਦਾ ਔਰ ਇਸ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ ਦਾ, ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਦਾ। ਅੱਜ ਟੀਚਰਸ ਡੇ ਹੈ, ਅੱਜ ਅਧਿਆਪਕ ਦਿਹਾੜਾ ਹੈ। ਮੈਂ ਉੱਥੇ ਟੀਚਰਸ ਡੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਵੀ ਦਿੰਦਾ ਔਰ ਨਾਲ ਪੂਰੇ ਭਾਰਤ ਵਰਸ਼ ਦੇ ਜਿੰਨੇ ਟੀਚਰਸ ਨੇ ਉਹਨਾਂ ਨੂੰ ਆਪਣੇ ਵੱਲੋਂ ਸਜਦਾ ਕਰਦਾ, ਸਲਾਮ ਕਰਦਾ, ਕਿਉਂਕਿ ਟੀਚਰਸ ਦੇ ਕਾਰਨ ਹੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਾਜ ਹੈ, ਇਸ ਚੰਗੇ ਸਮਾਜ ਦਾ ਨਿਰਮਾਣ ਹੋ ਸਕਦਾ ਹੈ। ਇਹਨਾਂ ਦੀ ਬਦੌਲਤ ਕੋਈ ਡਾਕਟਰ ਬਣ ਸਕਦਾ, ਕੋਈ ਇੰਜੀਨੀਅਰ ਬਣ ਸਕਦਾ, ਕੋਈ ਪਾਇਲਟ ਬਣ ਸਕਦਾ। ਇਹਨਾਂ ਦੀ ਬਦੌਲਤ ਇਹ ਚੰਗਾ ਸਮਾਜ ਹੈ ਜੋ ਇਹਦਾ ਨਿਰਮਾਣ ਕੀਤਾ ਜਾ ਸਕਦਾ।
ਸਰ, ਇੱਕ ਹੋਰ।